ਸੱਸੂ ਨੀ ਤੈਨੂੰ ਦੇਵਾਂ ਨੀ ਉਲਾਮੇ, ਕੀ ਸੱਸੂ ਨੀ ਤੈਨੂੰ ਦੇਵਾਂ ਨੀ ਉਲਾਮੇ। ਕਾਲਾ ਜਿਹਾ ਨੀ ਨਾ ਰੱਖੀਂ ਮੇਰੇ ਵਾਸਤੇ, ਕਾਲਾ ਜਿਹਾ ਨੀ ਨਾ ਰੱਖੀਂ ਮੇਰੇ ਵਾਸਤੇ। ਕਿਹੜੇ ਵੇਲੇ ਨੀ ਮੈਂ ਪਾਊਡਰ ਲਾਵਾਂ ਆਣ ਕੇ, ਕਿਹੜੇ ਵੇਲੇ ਨੀ ਮੈਂ ਪਾਊਡਰ ਲਾਵਾਂ ਆਣ ਕੇ। ਕੀ ਸੱਸੂ ਨੀ ਤੈਨੂੰ ਦੇਵਾਂ ਨੀ ਉਲਾਮੇ, ਕੀ ਸੱਸੂ ਨੀ ਤੈਨੂੰ ਦੇਵਾਂ ਨੀ ਉਲਾਮੇ। ਮਧਰਾ ਜਿਹਾ ਨੀ ਨਾ ਰੱਖੀਂ ਸਾਡੇ ਵਾਸਤੇ, ਮਧਰਾ ਜਿਹਾ ਨੀ ਨਾ ਰੱਖੀਂ ਸਾਡੇ ਵਾਸਤੇ। ਕਿਹੜੇ ਵੇਲੇ ਨੀ ਮੈਂ ਖਿੱਚਾਂ ਉਹਨੂੰ ਆਣ ਕੇ, ਕਿਹੜੇ ਨੀ ਮੈਂ ਖਿੱਚਾਂ ਉਹਨੂੰ ਆਣ ਕੇ। ਕੀ ਸੱਸੂ ਨੀ ਤੈਨੂੰ ਦੇਵਾਂ ਨੀ ਉਲਾਮੇ, ਕੀ ਸੱਸੂ ਨੀ ਤੈਨੂੰ ਦੇਵਾਂ ਨੀ ਉਲਾਮੇ। ਲੰਮਾ ਜਿਹਾ ਨੀ ਨਾ ਰੱਖੀਂ ਸਾਡੇ ਵਾਸਤੇ, ਲੰਮਾ ਜਿਹਾ ਨੀ ਨਾ ਰੱਖੀਂ ਸਾਡੇ ਵਾਸਤੇ। ਕਿਹੜੇ ਵੇਲੇ ਨੀ ਮੈਂ ਗਿੱਟੇ ਛਾਂਗਾਂ ਆਣ ਕੇ, ਕਿਹੜੇ ਵੇਲੇ ਨੀ ਮੈਂ ਗਿੱਟੇ ਛਾਂਗਾਂ ਆਣ ਕੇ। ਕੀ ਸੱਸੂ ਨੀ ਤੈਨੂੰ ਦੇਵਾਂ ਨੀ ਉਲਾਮੇ, ਕੀ ਸੱਸੂ ਨੀ ਤੈਨੂੰ ਦੇਵਾਂ ਨੀ ਉਲਾਮੇ। ਗੰਜਾ ਜਿਹਾ ਨੀ ਨਾ ਰੱਖੀਂ ਸਾਡੇ ਵਾਸਤੇ, ਗੰਜਾ ਜਿਹਾ ਨੀ ਨਾ ਰੱਖੀਂ ਸਾਡੇ ਵਾਸਤੇ। ਕਿਹੜੇ ਵੇਲੇ ਨੀ ਮੈਂ ਤੇਲ ਝੱਸਾਂ ਆਣ ਕੇ, ਕਿਹੜੇ ਵੇਲੇ ਨੀ ਮੈਂ ਤੇਲ ਝੱਸਾਂ ਆਣ ਕੇ। ਕੀ ਸੱਸੂ ਨੀ ਤੈਨੂੰ ਦੇਵਾਂ ਨੀ ਉਲਾਮੇ, ਕੀ ਸੱਸੂ ਨੀ ਤੈਨੂੰ ਦੇਵਾਂ ਨੀ ਉਲਾਮੇ।